ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਤਿੰਨ ਪ੍ਰਕਾਰ ਦੇ ਪਕੌੜੇ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਬੇਸਣ ਲੈ ਲਵਾਂਗੇ ਤੇ ਬੇਸਣ ਦੇ ਵਿੱਚ ਆਪਾਂ ਸਵਾਦ ਅਨੁਸਾਰ ਮਸਾਲੇ ਪਾਵਾਂਗੇ, ਜਿਵੇਂ ਲਾਲ ਮਿਰਚ ਪਾ ਲਈ ਹੈਗੀ, ਥੋੜ੍ਹਾ ਨਮਕ ਪਾ ਲਿਆ ਜਿੰਨਾ ਆਪਾਂ ਨੂੰ ਚਾਹੀਦਾ ਹੈਗਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਚਾਟ ਮਸਾਲਾ ਪਾ ਲਾਂਗੇ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ ਪਾ ਲਵਾਂਗੇ ਇਹਦੇ ਵਿੱਚ ਆਪਾਂ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਹਲਦੀ ਪਾਊਡਰ ਪਾ ਲਵਾਂਗੇ ਥੋੜ੍ਹਾ ਜਿਹਾ ਕਲਰ ਵਾਸਤੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਵਾਂਗੇ ਥੋੜ੍ਹਾ ਜਿਹਾ ਕ੍ਰੈਸ ਕਰਕੇ, ਤੁਸੀਂ ਜਵਾਇਨ ਜਾਂ ਥੋੜ੍ਹਾ ਜਿਹਾ ਜੀਰਾ ਵੀ ਪਾ ਸਕਦੇ ਹੋ ਇਹਦੇ ਵਿੱਚ, ਪਰ ਸਾਡੇ ਬੱਚਿਆਂ ਨੂੰ ਘੱਟ ਹੀ ਪਸੰਦ ਆ, ਤਾਂ ਕਰਕੇ ਮੈਂ ਨਹੀਂ ਪਾਇਆ ਹੈਗਾ ਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਨਾਲ ਆਪਾਂ ਇਹਦਾ ਇੱਕ ਘੋਲ ਤਿਆਰ ਕਰ ਲਵਾਂਗੇ। ਇਹਨੂੰ ਜ਼ਿਆਦਾ ਪਤਲਾ ਨਹੀਂ ਕਰਨਾ ਤੇ ਜ਼ਿਆਦਾ ਸੰਘਣਾ ਨਹੀਂ ਕਰਨਾ ਹੈਗਾ ਗਾ। ਤੇ ਇਹਨੂੰ ਇੱਕੋ ਹੀ ਦਿਸ਼ਾ ਦੇ ਵਿੱਚ ਆਪਾਂ ਨੇ ਚਮਚੇ ਨੂੰ ਘੁਮਾਈ ਜਾਣਾ ਹੈਗਾ ਤੇ ਇਹ ਇੱਕ ਆਪਾਂ ਫਲਫੀ ਜਿਹਾ ਜਿਹੜਾ ਹੈਗਾ ਗਾ ਘੋਲ ਤਿਆਰ ਕਰ ਲੈਣਾ ਹੈਗਾ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਣਾ ਹੈਗਾ ਤੇ ਤਾਂ ਕਿ ਇਹਦੇ ਵਿੱਚ ਗੱਠਾਂ ਨਾ ਪੈ ਜਾਣ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜਾ ਕੋਈ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ ਹੈਗਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਆਪਣੇ ਫੇਸਬੁੱਕ ਪੇਜ ਨੰਬਰ 1 ਰਸੋਈ ਨੂੰ ਵੀ ਫੋਲੋ ਕਰ ਲੈਣਾ ਤੇ ਇੰਸਟਾਗ੍ਰਾਮ ਤੇ ਆਪਣੀ ਆਈਡੀ ਘੈਂਟ ਸਰਦਾਰਨੀ ਨੂੰ ਵੀ ਫੋਲੋ ਕਰ ਲੈਣਾ। ਤੇ ਆਪਾਂ ਇਹਦੇ ਵਿੱਚ ਪਾਣੀ ਲੋੜ ਅਨੁਸਾਰ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਲੈ ਕੇ ਨਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟਦੇ ਰਹਿਣਾ ਹੈਗਾ, ਤਾਂ ਕਿ ਇਹਦੇ ਵਿੱਚ ਜਿਹੜੀ ਵੀ ਕੋਈ ਗੱਠ ਗੁਠਲੀ ਬਣੀ ਹੈਗੀ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਕੇ ਇੱਕ ਸਮੂਥਿੰਗ ਜਾਂ ਵਧੀਆ ਸੋਫਟ ਜਾਂ ਮਤਲਬ ਕਿ ਜਿਹੜਾ ਬੈਟਰ ਹੈਗਾ ਤਿਆਰ ਕਰ ਲੈਣਾ ਹੈਗਾ ਇਹਨੂੰ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਕੋਈ ਜ਼ਿਆਦਾ ਮਸਾਲੇ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਗੀ, ਕਿਉਂਕਿ ਇਹਦੇ ਵਿੱਚ ਜਿੰਨੇ ਹਲਕੇ ਮਸਾਲੇ ਪਾਵਾਂਗੇ ਆਪਾਂ, ਜਿਹੜਾ ਇਹਦਾ ਟੇਸਟ ਹੈਗਾ ਇਹ ਉਨਾ ਹੀ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਤੁਸੀਂ ਬੇਕਿੰਗ ਪਾਊਡਰ ਜਾਂ ਥੋੜ੍ਹਾ ਜਿਹਾ ਖਾਣ ਵਾਲਾ ਸੋਡਾ ਪਾ ਲਿਓ, ਉਹਦੇ ਨਾਲ ਜਿਹੜਾ ਇਹ ਆਪਣਾ ਬੈਟਰ ਹੈਗਾ ਵਧੀਆ ਉਹ ਹੋ ਜਾਂਦਾ ਹੈਗਾ, ਮਤਲਬ ਕਿ ਫੁਲਾਵਟ ਜਿਹੀ ਆ ਜਾਂਦੀ ਹੈ ਇਹਦੇ ਵਿੱਚ ਤੇ ਬਹੁਤ ਹੀ ਵਧੀਆ ਪਕੌੜੇ ਨੇ ਜਿਹੜੇ ਕ੍ਰਿਸਪੀ ਜਿਹੇ ਬਣ ਕੇ ਤਿਆਰ ਹੁੰਦੇ ਨੇਗੇ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਫੈਂਟ ਲਾਂਗੇ ਕੋਈ 5-4 ਮਿੰਟ ਤੇ ਇਹਦਾ ਇੱਕ ਵਧੀਆ ਆਪਾਂ ਬੈਟਰ ਬਣਾ ਕੇ ਤਿਆਰ ਕਰ ਲਵਾਂਗੇ। ਤੇ ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ ਰੈਸਟ ਵਾਸਤੇ ਕੁਛ ਟਾਈਮ ਲਈ। ਤੇ ਇੱਧਰ ਆਪਾਂ ਲੈ ਲੈਣਗੇ ਕੁਛ ਬੈਂਗਣ ਤੇ ਤਿੰਨ ਚਾਰ ਪਿਆਜ਼ ਛਿੱਲ ਕੇ ਲੈ ਲਿਆ ਤੇ ਆਪਾਂ ਨੇ ਆਹ ਥੋੜ੍ਹਾ ਜਿਹਾ ਲੈ ਲਿਆ ਗਾ ਪੇਠਾ। ਕਈ ਲੋਕ ਇਹਨੂੰ ਕੱਦੂ ਵੀ ਬੋਲਦੇ ਨੇ, ਪਰ ਅਸਲ ਵਿੱਚ ਇਹਨੂੰ ਪੇਠਾ ਕੱਦੂ ਬੋਲਿਆ ਜਾਂਦਾ ਹੈਗਾ। ਅੱਡੋ ਅੱਡ ਇਲਾਕਿਆਂ ਦੀ ਅੱਡੋ ਅੱਡ ਭਾਸ਼ਾ ਹੈਗੀ, ਚਲੋ ਕੋਈ ਵੀ ਕੁਛ ਵੀ ਬੋਲੋ। ਤੇ ਆਪਾਂ ਇਹਨੂੰ ਪਤਲਾ ਪਤਲਾ ਕੱਟ ਲੈਣਾ ਗਾ, ਲੰਬਾ ਲੰਬਾ ਤੇ ਪਤਲਾ ਪਤਲਾ ਕੱਟ ਲਵਾਂਗੇ ਇਹਨੂੰ। ਇਸ ਤਰ੍ਹਾਂ ਇਹਨੂੰ ਸਾਰੇ ਨੂੰ ਆਪਾਂ ਕੱਟ ਲਵਾਂਗੇ। ਜਿਹੜੇ ਇਹਦੇ ਪਕੌੜੇ ਨੇ ਨਾ, ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇਗੇ। ਤੇ ਜੇ ਇੱਕ ਵਾਰੀ ਇਹਦੇ ਪਕੌੜੇ ਬਣਾ ਕੇ ਖਾ ਲਏ ਤਾਂ ਆਲੂ ਦੇ ਪਕੌੜੇ ਜਾਂ ਪਨੀਰ ਦੇ ਪਕੌੜੇ ਵੀ ਬੰਦਾ ਭੁੱਲ ਜਾਂਦਾ, ਇੰਨੇ ਜ਼ਿਆਦਾ ਟੇਸਟੀ ਬਣਦੇ ਨੇ ਜਿਹੜੇ ਪਕੌੜੇ ਨੇ ਇਹਦੇ।
ਉਸ ਤੋਂ ਬਾਅਦ ਜਿਹੜੇ ਇਹ ਬੈਂਗਣ ਹੈ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ ਪਤਲਾ ਪਤਲਾ। ਤੇ ਬੈਂਗਣਾਂ ਦੇ ਪਕੌੜੇ ਨੇ ਜਿਹੜੇ, ਉਹ ਵੀ ਬਹੁਤ ਹੀ ਟੇਸਟੀ ਬਣਦੇ ਨੇਗੇ। ਤੇ ਫਰੈਸ਼ ਬੈਂਗਣ ਸੀਗੇ ਤੇ ਇਹ ਕੱਚੇ ਕੱਚੇ ਜਿਹੇ ਸੀਗੇ, ਤਾਂ ਕਰਕੇ ਆਪਾਂ ਇਹਨਾਂ ਨੂੰ ਲੈ ਲਿਆ। ਮੈਂ ਕਿਹਾ ਚੱਲ ਟਰਾਈ ਕਰਕੇ ਦੇਖੀਏ ਆਪਾਂ। ਤੇ ਬਸ ਦੇਖੋ, ਉੱਪਰੋਂ ਬਹੁਤ ਸਾਫ਼ ਸੀਗਾ ਬੈਂਗਣ, ਪਰ ਵਿੱਚੋਂ ਥੋੜ੍ਹਾ ਜਿਹਾ ਖਰਾਬ ਨਿਕਲਿਆ। ਚਲੋ ਆਪਾਂ ਇਹਨਾਂ ਨੂੰ ਪਰੇ ਰੱਖ ਦਿੰਦੇ ਹਾਂ ਤੇ ਆਪਾਂ ਜਿਹੜਾ ਹੋਰ ਹੈਗਾ ਬੈਂਗਣ, ਉਹਨੂੰ ਆਪਾਂ ਕੱਟ ਲਵਾਂਗੇ ਪਤਲੇ ਪਤਲੇ। ਇਸ ਤਰ੍ਹਾਂ ਹੀ ਆਪਾਂ ਜਿਹੜੇ ਇਹ ਸਾਰੇ ਬੈਂਗਣਾਂ ਨੂੰ ਪਤਲਾ ਪਤਲਾ ਕੱਟ ਕੇ ਤਿਆਰ ਕਰ ਲਵਾਂਗੇ। ਤੇ ਇਹ ਵੀ ਬਹੁਤ ਹੀ ਜਲਦੀ ਬਣ ਜਾਂਦੇ ਨੇ ਤੇ ਬਹੁਤ ਹੀ ਟੇਸਟੀ ਬਣਦੇ ਨੇਗੇ। ਉੱਪਰੋਂ ਕ੍ਰਿਸਪੀ ਜਿਹੇ ਬਣ ਜਾਂਦੇ ਹੈਗੇ ਤੇ ਵਿੱਚੋਂ ਇੰਨੇ ਜ਼ਿਆਦਾ ਸੋਫਟ ਹੈਗੇ, ਬਸ ਬਹੁਤ ਹੀ ਟੇਸਟ ਆਉਂਦਾ ਇਹਨਾਂ ਦਾ। ਜੀ ਕਰਦਾ ਗਾ, ਢਿੱਡ ਭਰ ਜਾਂਦਾ ਪਰ ਮਨ ਨਹੀਂ ਭਰਦਾ ਹੈਗਾ ਗਾ। ਤੇ ਇਸ ਤਰ੍ਹਾਂ ਕਰਕੇ ਆਪਾਂ ਜਿਹੜੇ ਸਾਰੇ ਬੈਂਗਣ ਸੀਗੇ, ਇਹ ਵੀ ਕੱਟ ਲਏ ਨੇਗੇ। ਤੇ ਉਸ ਤੋਂ ਬਾਅਦ ਆਪਾਂ ਕੱਟ ਲਾਂਗੇ ਪਿਆਜ਼ਾਂ ਨੂੰ। ਪਿਆਜ਼ਾਂ ਨੂੰ ਵੀ ਆਪਾਂ ਲੰਬਾ ਲੰਬਾ ਕੱਟ ਲਵਾਂਗੇ। ਇੱਥੇ ਮੈਂ ਤਿੰਨ ਚਾਰ ਪਿਆਜ਼ ਲੈਤੇ ਨੇ, ਇਹਨਾਂ ਨੂੰ ਆਪਾਂ ਛਿੱਲ ਕੇ ਧੋ ਕੇ ਰੱਖ ਲਿਆ ਸੀਗਾ ਤੇ ਇਹਨਾਂ ਨੂੰ ਵੀ ਆਪਾਂ ਲੰਬਾ ਲੰਬਾ ਕੱਟ ਲਵਾਂਗੇ। ਤੇ ਪਿਆਜ਼ ਦੇ ਪਕੌੜੇ ਵੀ ਬਹੁਤ ਟੇਸਟੀ ਬਣਦੇ ਆ। ਇਹਨਾਂ ਦਾ ਜਿਹੜਾ ਥੋੜ੍ਹਾ ਜਿਹਾ ਜਦੋਂ ਇਹਨਾਂ ਨੂੰ ਆਪਾਂ ਪਕੌੜੇ ਬਣਾਉਂਦੇ ਆ, ਇਹਦਾ ਜਿਹੜਾ ਮਠਿਆਸ ਜਿਹੀ ਆ ਜਾਂਦੀ ਹੈ ਪਕੌੜਿਆਂ ਦੇ ਵਿੱਚ, ਤੇ ਜਿਹੜੀ ਕਿ ਬਹੁਤ ਹੀ ਵਧੀਆ ਲੱਗਦੀ ਹੈਗੀ। ਇਹ ਜਿਹੜੇ ਪਿਆਜ਼ ਨੇ, ਇਹਨਾਂ ਨੂੰ ਵੀ ਆਪਾਂ ਕੱਟ ਲਵਾਂਗੇ। ਤੁਸੀਂ ਇੱਕ ਵਾਰੀ ਬਣਾ ਕੇ ਟਰਾਈ ਜ਼ਰੂਰ ਕਰਨਾ ਇਹ ਤਿੰਨੇ ਤਰ੍ਹਾਂ ਦੇ ਪਕੌੜੇ ਤੇ ਫਿਰ ਕਮੈਂਟਾਂ ਦੇ ਵਿੱਚ ਦੱਸਣਾ ਕਿ ਕਿਹੋ ਜਿਹੇ ਬਣੇ ਨੇਗੇ ਤੇ ਵਧੀਆ ਲੱਗੇ ਐ ਤੁਹਾਨੂੰ ਜਾਂ ਕਿਵੇਂ ਆ। ਥੋੜ੍ਹਾ ਜਿਹਾ ਪਿਆਜ਼ ਵੀ ਥੋੜ੍ਹਾ ਜਿਹਾ ਖਰਾਬ ਸੀਗਾ ਵਿੱਚੋਂ ਤੇ ਇਹਨੂੰ ਵੀ ਆਪਾਂ ਹਟਾ ਦੇਵਾਂਗੇ। ਤੇ ਕਿਉਂਕਿ ਗਰਮੀ ਇੰਨੀ ਜ਼ਿਆਦਾ ਹੈ ਕਿ ਸਬਜ਼ੀ ਦੇ ਵੀ ਕੀ ਸਹਾਰੇ ਹੈਗੇ ਤੇ ਖਰਾਬ ਹੋ ਹੀ ਜਾਂਦੀ ਹੈਗੀ। ਤੇ ਚਲੋ ਕੋਈ ਗੱਲ ਨਹੀਂ। ਤੇ ਬਾਕੀ ਦਾ ਪਿਆਜ਼ ਹੈ ਜਿਹੜਾ, ਉਹ ਵੀ ਆਪਾਂ ਕੱਟ ਲਵਾਂਗੇ। ਤੇ ਇਹ ਜਿਹੜਾ ਪਿਆਜ਼ ਆ, ਆਪਾਂ ਲੰਬਾ ਲੰਬਾ ਪਤਲਾ ਪਤਲਾ ਕੱਟ ਲਿਆ ਗਾ। ਜ਼ਿਆਦਾ ਪਤਲਾ ਵੀ ਨਹੀਂ ਕੱਟਣਾ, ਥੋੜ੍ਹਾ ਜਿਹਾ ਮੋਟਾ ਹੀ ਰੱਖਣਾ ਕਿਉਂਕਿ ਟੇਸਟ ਵਧੀਆ। ਤੇ ਇੱਧਰ ਆਪਾਂ ਇੱਕ ਪੈਨ ਲੈ ਲਿਆ ਤੇ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਹੈਗਾ ਜਿਹੜਾ, ਉਹ ਚੜ੍ਹਾ ਤਾ। ਤੇ ਆਪਣਾ ਬੈਟਰ ਹੈ ਜਿਹੜਾ ਵਧੀਆ ਦੇਖੋ ਫਲਫੀ ਜਿਹਾ ਹੋ ਗਿਆ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭਿਉਂ ਭਿਉਂ ਕੇ ਇਹਦੇ ਵਿੱਚ ਜਿਹੜੇ ਆ ਪਹਿਲਾਂ ਆਪਾਂ ਬੈਂਗਣ ਦੇ ਪਕੌੜੇ ਕੱਢ ਲਾਂਗੇ, ਕਿਉਂਕਿ ਬੈਂਗਣ ਨੇ ਜਿਹੜੇ ਇਹ ਨਾ ਥੋੜ੍ਹੇ ਜਿਹੇ ਜਲਦੀ ਕਾਲੇ ਹੋ ਜਾਂਦੇ ਨੇਗੇ, ਤਾਂ ਕਰਕੇ ਪਹਿਲਾਂ ਆਪਾਂ ਇਹਨਾਂ ਨੂੰ ਹੀ ਫਰਾਈ ਕਰ ਲੈਂਦੇ ਹੈਗੇ। ਇਸ ਤਰ੍ਹਾਂ ਕਰਕੇ ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੇਲ ਗਰਮ ਹੈਗਾ ਤੇ ਗਰਮ ਗਰਮ ਤੇਲ ਦੇ ਵਿੱਚ ਜਦੋਂ ਪਾਉਣੇ ਆ ਤੇ ਇਹ ਬਹੁਤ ਹੀ ਟੇਸਟੀ ਔਰ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇਗੇ। ਤੇ ਪਰ ਜਿਹੜੀ ਆਹ ਸਾਈਡਾਂ ਦੇ ਉੱਪਰ ਬੇਸਣ ਦਾ ਪਕੌੜੀਆਂ ਜਿਹੀਆਂ ਬਣਦੀਆਂ ਨੇ, ਤੇ ਇਹ ਤਾਂ ਖਾਣ ਦੇ ਵਿੱਚ ਉਦੋਂ ਵੀ ਜ਼ਿਆਦਾ ਸਵਾਦ ਲੱਗਦੀਆਂ ਨੇ, ਪਰ ਮੈਂ ਤਾਂ ਪਕੌੜੇ ਛੱਡ ਇਹੀ ਜ਼ਿਆਦਾ ਵਧੀਆ ਲੱਗਦੀਆਂ ਮੈਨੂੰ ਤਾਂ, ਬਹੁਤ ਹੀ ਕ੍ਰਿਸਪੀ ਜਿਹੀਆਂ ਬਣਦੀਆਂ ਨੇਗੀਆਂ। ਚਲੋ ਆਪਣੀ ਆਪਣੀ ਚੁਆਇਸ ਹੈਗੀ, ਚਲੋ ਫਿਰ ਵੀ। ਤੇ ਆਪਾਂ ਇਹ ਜਿਹੜੇ ਬੈਂਗਣ ਦੇ ਪਕੌੜੇ ਨੇ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਬੇਸਣ 'ਚ ਲਬੇੜ ਲਬੇੜ ਕੇ ਤੇ ਆਪਾਂ ਇਹਦੇ ਵਿੱਚ ਤੇਲ ਦੇ ਵਿੱਚ ਫਰਾਈ ਹੋਣ ਵਾਸਤੇ ਰੱਖਤੇ ਆ। ਤੇ ਇਹ ਇਹਨਾਂ ਨੂੰ ਆਪਾਂ ਉਲਟ ਪਲਟ ਕਰਕੇ ਗੋਲਡਨ ਬਰਾਊਨ ਹੋਣ ਤੀਕਰ ਚੰਗੀ ਤਰ੍ਹਾਂ ਕ੍ਰਿਸਪੀ ਕ੍ਰਿਸਪੀ ਕਰ ਲਵਾਂਗੇ। ਤੇ ਉਨੀ ਦੇਰ 'ਚ ਆਪਾਂ ਜਿਹੜਾ ਆਪਾਂ ਕੋਈ ਹੋਰ ਤਿਆਰੀ ਕਰਨੀ ਹੈਗੀ, ਉਹ ਕਰ ਲੈਂਦੇ ਹਾਂ, ਜਿੰਨਾ ਤੱਕ ਇਹ ਬਣਦੇ ਨੇਗੇ। ਅਤੇ ਇਹਨਾਂ ਨੂੰ ਜਦੋਂ ਜਦੋਂ ਤੱਕ ਸੇਕ ਲੱਗਦਾ ਹੈਗਾ ਅਤੇ ਆਪਾਂ ਸੌਸ ਵਗੈਰਾ ਬਣਾ ਲੈਂਦੇ ਹੈਗੇ। ਅਤੇ ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਸੇਕ ਗਏ ਨੇ ਅਤੇ ਇਹਨਾਂ ਨੂੰ ਆਪਾਂ ਪਲਟੀ ਕਰ ਲਵਾਂਗੇ। ਪਲਟੀ ਤੁਸੀਂ ਸਾਵਧਾਨੀ ਨਾਲ ਕਰਨੀ ਹੈਗੀ। ਮੈਂ ਤਾਂ ਨਾ ਜ਼ਿਆਦਾਤਰ ਚਿਮਟੇ ਦੀ ਸਹਾਇਤਾ ਨਾਲ ਇਹਨਾਂ ਦੀ ਪਲਟੀ ਕਰਦੀ ਹਾਂ, ਕਿਉਂਕਿ ਜਿਹੜੀ ਆਪਣੀ ਝਰ ਹੁੰਦੀ ਹੈਗੀ, ਉਹ ਥੋੜ੍ਹੀ ਜਿਹੀ ਵੱਡੀ ਹੁੰਦੀ ਹੈਗੀ ਅਤੇ ਪਲਟੀ ਕਰਨ ਵਿੱਚ ਥੋੜ੍ਹੀ ਜਿਹੀ ਦਿੱਕਤ ਕਰਦੇ ਨੇਗੇ। ਤਾਂ ਕਰਕੇ ਚਿਮਟੇ ਨਾਲ ਫੜ ਕੇ ਇਕੱਲੇ ਇਕੱਲੇ ਨੂੰ ਇਹਨਾਂ ਨੂੰ ਪਲਟ ਲੈਂਦੀ ਹੈਗੀ ਅਤੇ ਤੇਲ ਦਾ ਉੱਪਰ ਪੈਣ ਦਾ ਖਤਰਾ ਨਹੀਂ ਰਹਿੰਦਾ ਹੈਗਾ ਗਾ। ਅਤੇ ਇੱਕ ਪਾਸੋਂ ਵਧੀਆ ਸਿੱਕ ਗਏ ਨੇ ਅਤੇ ਆ ਦੂਜੇ ਪਾਸੋਂ ਵੀ ਆਪਣੇ ਦੇਖ ਵਧੀਆ ਸਿੱਕ ਗਏ ਨੇ, ਕਿਉਂਕਿ ਤੇਲ ਪੂਰਾ ਗਰਮ ਹੈਗਾ, ਉਬਾਲੇ ਮਾਰੀ ਜਾਂਦਾ ਹੈਗਾ ਅਤੇ ਕ੍ਰਿਸਪੀ ਹੋ ਜਾਣਗੇ, ਮਿੰਟਾਂ ਸਕਿੰਟਾਂ 'ਚ ਹੀ ਬਣ ਜਾਂਦੇ ਹੈਗੇ, ਜ਼ਿਆਦਾ ਦੇਰ ਵੀ ਨਹੀਂ ਲੱਗਦੀ ਹੈਗੀ ਗੀ ਅਤੇ ਬਹੁਤ ਹੀ ਟੇਸਟੀ ਬਣਦੇ ਨੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਇੱਕ ਇਹਦੇ ਵਿੱਚ ਝਾਰਨੀ ਦੇ ਵਿੱਚ ਕੱਢ ਲਵਾਂਗੇ ਅਤੇ ਜਿਹੜਾ ਐਕਸਟਰਾ ਤੇਲ ਆਪਣਾ ਅਤੇ ਉਹ ਨਾਲ ਦੀ ਨਾਲ ਹੀ ਆਪਣੀ ਜਿਹੜਾ ਫਰਾਈ ਪੈਨ 'ਚ ਚਲਿਆ ਜਾਊਗਾ, ਕਿਉਂਕਿ ਜ਼ਿਆਦਾ ਜਿਹੜਾ ਸਰ੍ਹੋਂ ਦਾ ਤੇਲ ਹੈ, ਜ਼ਿਆਦਾ ਇਹ ਮਤਲਬ ਕਿ ਪਕੌੜਿਆਂ ਦੇ ਅੰਦਰ ਨਹੀਂ ਰਹਿੰਦਾ ਹੈਗਾ ਗਾ, ਜਲਦੀ ਬਸ ਪੱਕਦੇ ਪੱਕਦੇ ਇਹਦੇ ਵਿੱਚ ਅਤੇ ਵਿੱਚ ਨਹੀਂ ਰਹਿੰਦਾ। ਅਤੇ ਇਹ ਜਿਹੜੇ ਆਪਣੇ ਪਕੌੜੇ ਬਣ ਕੇ ਬਹੁਤ ਹੀ ਟੇਸਟੀ ਪਕੌੜੇ ਬਣ ਕੇ ਔਰ ਕ੍ਰਿਸਪੀ ਕ੍ਰਿਸਪੀ ਬਣ ਕੇ ਤਿਆਰ ਹੋ ਗਏ ਨੇ। ਅਤੇ ਇੱਕ ਪੂਰ ਹੋਰ ਸੀਗਾ ਅਤੇ ਇਹਨੂੰ ਵੀ ਆਪਾਂ ਨੇ ਪਾ ਤਾ ਅਤੇ ਇਹਨੂੰ ਵੀ ਆਪਾਂ ਨੇ ਫਰਾਈ ਕਰਕੇ ਕੱਢ ਲਿਆ। ਅਤੇ ਉਸ ਤੋਂ ਬਾਅਦ ਆਪਾਂ ਲੈ ਲਾਂਗੇ ਇਹ ਪੇਠਾ ਕੱਦੂ ਅਤੇ ਇਹਨੂੰ ਵੀ ਆਪਾਂ ਬੇਸਣ ਦੇ ਵਿੱਚ ਡਿਪ ਕਰ ਕਰ ਕਰਕੇ ਅਤੇ ਇਹਦੇ ਵਿੱਚ ਪਾ ਦੇਵਾਂਗੇ ਜਿੰਨੇ ਕੁ ਪੀਸ ਆਉਂਦੇ ਨੇ, ਕਿਉਂਕਿ ਇਹਦੇ ਪੀਸ ਥੋੜ੍ਹੇ ਜਿਹੇ ਜ਼ਿਆਦਾ ਬੜੇ ਬੜੇ ਹੁੰਦੇ ਨੇ ਅਤੇ ਕਿਉਂਕਿ ਸਾਈਜ਼ ਹੀ ਇਹਦਾ ਇਸ ਤਰ੍ਹਾਂ ਦਾ ਹੁੰਦਾ ਹੈਗਾ ਅਤੇ ਮੈਂ ਉਸ ਤਰ੍ਹਾਂ ਦੀ ਸ਼ੇਪ ਲੈ ਲਈ ਹੈਗੀ। ਅਤੇ ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਜਿੰਨੇ ਪੀਸ ਆਉਂਦੇ ਆ ਫਰਾਈ ਕਰਨ ਵਾਸਤੇ ਪਾ ਤੇ। ਅਤੇ ਇਹਨਾਂ ਦਾ ਟੇਸਟ ਤਾਂ ਬਸ ਪੁੱਛੋ ਹੀ ਨਾ ਕਿ ਇੰਨੇ ਟੇਸਟੀ ਲੱਗਦੇ ਨੇਗੇ। ਅਤੇ ਇਹਨਾਂ ਨੇ ਤਾਂ ਆਲੂ ਦੇ ਸਨੈਕਸ ਵੀ ਭੁਲਾ ਤੇ, ਇੰਨਾ ਸਵਾਦ ਬਣਦੇ ਨੇਗੇ। ਆਲੂ ਸਨੈਕਸ, ਪਨੀਰ ਦੇ ਪਕੌੜੇ, ਉਹ ਵੀ ਭੁਲਾ ਤੇ ਕਿ ਇੰਨੇ ਸੋਫਟ ਬਣਦੇ ਨੇ ਅੰਦਰੋਂ ਅਤੇ ਉੱਪਰੋਂ ਇੰਨੇ ਕ੍ਰਿਸਪੀ ਜਿਹੇ ਨੇਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਇਹ ਵੀ ਇੱਕ ਸਾਈਡ ਇਹਨਾਂ ਦੀ ਪੱਕ ਗਈ ਹੈ ਗੱਲਾਂ ਕਰਦੇ ਕਰਦੇ ਅਤੇ ਇਹਨਾਂ ਨੂੰ ਆਪਾਂ ਪਲਟੀ ਕਰ ਲਵਾਂਗੇ ਅਤੇ ਇਹਨਾਂ ਨੂੰ ਵੀ ਆਪਾਂ ਗੋਲਡਨ ਬਰਾਊਨ ਹੋਣ ਤੀਕਰ, ਉੱਪਰੋਂ ਕ੍ਰਿਸਪੀ ਹੋਣ ਤੀਕਰ ਚੰਗੀ ਤਰ੍ਹਾਂ ਪਕਾ ਲਾਂਗੇ, ਕਿਉਂਕਿ ਚੰਗੀ ਤਰ੍ਹਾਂ ਕ੍ਰਿਸਪ ਕਰਨ ਨਾਲ ਤਾਂ ਜਿਹੜੇ ਪਕੌੜਿਆਂ ਦੇ ਵਿੱਚ ਤੇਲ ਹੈਗਾ ਉਹ ਨਹੀਂ ਰਹਿੰਦਾ ਹੈਗਾ ਗਾ ਅਤੇ ਨਾਲੇ ਜਿਹੜੇ ਹੈਗੇ ਇਹ ਇਹਨਾਂ ਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਹੋ ਜਾਂਦਾ ਹੈਗਾ। ਇਹ ਵੀ ਆਪਾਂ ਦੇਖੋ ਗੋਲਡਨ ਬਰਾਊਨ ਹੋ ਗਏ ਨੇਗੇ, ਵਧੀਆ ਪੱਕ ਗਏ ਨੇ ਅਤੇ ਇਹਨਾਂ ਨੂੰ ਆਪਾਂ ਝਾਰਨੀ ਨਾਲ ਕੱਢ ਲਵਾਂਗੇ। ਇਹ ਥੋੜ੍ਹੇ ਜਿਹੇ ਪੀਸ ਵੱਡੇ ਆ, ਇਹਨਾਂ ਨੂੰ ਵੀ ਆਰਾਮ ਨਾਲ ਤੁਸੀਂ ਝੱਰ ਦੇ ਉੱਪਰ ਰੱਖੀ ਜਾਣਾ ਇੱਕ ਇੱਕ ਕਰਕੇ ਅਤੇ ਫਿਰ ਵੀ ਜਿਹੜਾ ਮਾੜਾ ਮੋਟਾ ਤੇਲ ਹੈਗਾ ਉਹ ਆਪਣੀ ਫਰਾਈ ਪੈਨ ਦੇ ਵਿੱਚ ਹੀ ਮਤਲਬ ਕਿ ਚਲਾ ਜਾਊਗਾ। ਅਤੇ ਦੇਖੋ ਇਹ ਕਿੰਨਾ ਵਧੀਆ ਸੋਹਣਾ ਕਲਰ ਆ ਗਿਆ ਅਤੇ ਬਣ ਕੇ ਤਿਆਰ ਹੋ ਗਏ ਹੈਗੇ, ਬੜੇ ਸੋਹਣੇ ਲੱਗਦੇ ਹੈਗੇ ਵਿੰਗੇ ਟੇਢੇ ਜਿਹੇ। ਚਲੋ ਇਹਨਾਂ ਨੂੰ ਵੀ ਆਪਾਂ ਇੱਥੇ ਇਹਨਾਂ ਦੇ ਨਾਲ ਹੀ ਰੱਖ ਲਵਾਂਗੇ ਅਤੇ ਜਿਹੜੇ ਬਾਕੀ ਬਚਦੇ ਨੇਗੇ ਉਹ ਵੀ ਆਪਾਂ ਫਰਾਈ ਕਰਕੇ ਨਾਲ ਹੀ ਇਹਨਾਂ ਦੇ ਰੱਖ ਲਵਾਂਗੇ। ਉਸ ਤੋਂ ਬਾਅਦ ਆਪਣੀ ਵਾਰੀ ਆ ਜਾਂਦੀ ਹੈ ਪਿਆਜ਼ਾਂ ਦੀ। ਜਿਹੜਾ ਬਾਕੀ ਵੇਸਣ ਦਾ ਬੈਟਰ ਬਚ ਗਿਆ, ਉਹਦੇ ਆਪਾਂ ਜਿੰਨੇ ਪਿਆਜ਼ ਹੈ ਸਾਰੇ ਪਿਆਜ਼ ਇਹਦੇ ਵਿੱਚ ਪਾ ਲਵਾਂਗੇ। ਇੱਕ ਵਾਰ ਬੈਟਰ ਬਣਾਓ ਤੇ ਤਿੰਨ ਤਰ੍ਹਾਂ ਦੇ ਪਕੌੜੇ ਮਿੰਟਾਂ ਸਕਿੰਟਾਂ 'ਚ ਬਣਾਓ। ਤੇ ਇਹ ਆਪਾਂ ਇਹਦੇ ਵਿੱਚ ਮਿਕਸ ਕਰ ਲਏ ਨੇਗੇ ਤੇ ਪਿਆਜ਼ ਦੇ ਪਕੌੜੇ ਵੀ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇਗੇ ਤੇ ਮਠਿਆਸ ਜੀ ਵਧੀਆ ਆਉਂਦੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਧਿਆਨ ਨਾਲ ਪਾਉਣਾ ਹੈਗਾ, ਕਿਉਂਕਿ ਤੇਲ ਬਹੁਤ ਜ਼ਿਆਦਾ ਗਰਮ ਹੈਗਾ। ਤੇ ਦੇਖੋ ਕਿਵੇਂ ਉਬਲ ਰਿਹਾ ਹੈਗਾ। ਤੇ ਚਲੋ ਕੋਈ ਗੱਲ ਨਹੀਂ, ਆਰਾਮ ਨਾਲ ਇਹਨਾਂ ਨੂੰ ਵੀ ਹੱਥ ਨਾ ਲੱਗ ਜੇ ਤੇਲ 'ਚ। ਤੇ ਆਪਾਂ ਇਹਨਾਂ ਨੂੰ ਜਿੰਨੇ ਕੁ ਇਹਦੇ ਵਿੱਚ ਆਉਂਦੇ ਆ ਫਰਾਈ ਪੈਨ 'ਚ, ਉਨੇ ਕੁ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੇ ਪਿਆਜ਼ ਦੇ ਪਕੌੜੇ ਜਿਹੜੇ ਇਹ ਵੀ ਬਹੁਤ ਜਲਦੀ ਪੱਕ ਕੇ ਤਿਆਰ ਹੋ ਜਾਂਦੇ ਆ ਤੇ ਬਹੁਤ ਹੀ ਟੇਸਟੀ ਲੱਗਦੇ ਨੇਗੇ। ਚਲੋ ਇਹਨਾਂ ਦਾ ਆਪਾਂ ਪਾਸਾ ਪਲਟ ਲੈਂਦੇ ਹੈਗੇ। ਤੇ ਜਿਹੜਾ ਪਕੌੜੇ ਨੇ ਦੇਖੋ ਇੱਕ ਸਾਈਡ ਤੋਂ ਵਧੀਆ ਪੱਕ ਗਏ ਨੇਗੇ। ਤੇ ਵੀਡੀਓ ਵਧੀਆ ਲੱਗਦੀ ਹੈ ਕਿ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਦੇ ਦੋਨੇ ਪਾਸੇ ਸੇਕ ਲਵਾਂਗੇ। ਬਹੁਤ ਹੀ ਜਲਦੀ ਸਿੱਕ ਜਾਂਦੇ ਨੇ ਇਹ। ਤੇ ਜਿਹੜੇ ਪਕੌੜੇ ਨੇ ਤਿੰਨੇ ਪ੍ਰਕਾਰ ਦੇ ਬਹੁਤ ਹੀ ਟੇਸਟੀ ਲੱਗਦੇ ਨੇਗੇ। ਤੇ ਚਾਹੇ ਤੁਸੀਂ ਇਕੱਲੇ ਇਕੱਲੇ ਕਰਕੇ ਬਣਾ ਲਓ, ਪਰ ਮੈਂ ਅੱਜ ਤਿੰਨੇ ਪ੍ਰਕਾਰ ਦੇ ਬਣਾਏ ਨੇ, ਕਿਉਂਕਿ ਮੈਂ ਆਖਿਆ ਚਲੋ ਤਿੰਨੇ ਪ੍ਰਕਾਰ ਦੇ ਬਣਾਵਾਂਗੇ ਤੇ ਟੇਸਟ ਵੱਖਰਾ ਵੱਖਰਾ ਰਹੂਗਾ। ਜਿਹੜੇ ਪਕੌੜੇ ਨੇ ਆਪਣੇ ਪਿਆਜ਼ ਦੇ ਉਹ ਵੀ ਬਣ ਕੇ ਤਿਆਰ ਹੋ ਗਏ ਨੇਗੇ ਤੇ ਇਹਨਾਂ ਨੂੰ ਵੀ ਆਪਾਂ ਝੱਰ ਦੇ ਵਿੱਚ ਕੱਢ ਲਵਾਂਗੇ। ਤੇ ਇਹਨਾਂ ਦਾ ਜਿਹੜਾ ਐਕਸਟਰਾ ਆਇਲ ਹੈ ਉਹ ਇਹਦੇ ਵਿੱਚ ਝੱਰ ਦੇ ਵਿੱਚ ਨਿਕਲ ਜੂਗਾ ਤੇ ਇਹਨਾਂ ਨੂੰ ਆਪਾਂ ਪਾ ਲਵਾਂਗੇ ਬਰਾਬਰ ਹੀ ਦੂਜੇ ਪਕੌੜਿਆਂ ਦੇ ਨਾਲ। ਤੇ ਜਲਦੀ ਮਿਲਦੇ ਆਂਗੇ ਆਪਾਂ ਇੱਕ ਨਵੀਂ ਹੋਰ ਵੀਡੀਓ ਲੈ ਕੇ ਤੁਹਾਡੇ ਲਈ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।